ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਬ ਰਜਿਸਟਰਾਰ ਚਰਨਪ੍ਰੀਤ ਸਿੰਘ, ਪਟਿਆਲਾ। ਪਿਛਲੇ ਦਿਨਾਂ ਤੋਂ ਕੁਝ ਕੰਟਰੋਵਰਸੀ ਚੱਲ ਰਹੀ, ਮੇਰੇ ਖਿਲਾਫ ਸੋਸ਼ਲ ਮੀਡੀਆ ਤੇ ਕਾਫੀ ਦੁਸ਼ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਮੇਰੀ ਇੱਕ ਕਮੈਂਟ ਨੂੰ ਮਿਸਇੰਟਰਪ੍ਰੀਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਪੱਤਰਕਾਰਾਂ ਦੇ ਬਾਰੇ ਗੱਲ ਹੋਈ ਸੀ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਪੱਤਰਕਾਰੀ ਇੱਕ ਬੜਾ ਹੀ ਚੰਗਾ ਪੇਸ਼ਾ ਹੈ, ਜਿਹਦਾ ਕਿ ਸਮਾਜ ਦੇ ਵਿੱਚ ਅਹਿਮ ਯੋਗਦਾਨ ਹੈ, ਜੇ ਇਹ ਚੰਗੀ ਤਰ੍ਹਾਂ ਕੀਤਾ ਜਾਵੇ, ਸਹੀ ਢੰਗ ਨਾਲ। ਪਰੰਤੂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕੁਝ ਕੁ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਇਸ ਪੇਸ਼ੇ ਨੂੰ ਬਦਨਾਮ ਕੀਤਾ ਹੋਇਆ। ਸੋ ਮੈਂ ਇਹ ਕਲੈਰੀਫਿਕੇਸ਼ਨ ਦੇਣਾ ਚਾਹਾਂਗਾ ਕਿ ਮੇਰੇ ਜਿਹੜੇ ਕਮੈਂਟਸ ਨੇ, ਉਹ ਸਾਰੇ ਪੱਤਰਕਾਰਾਂ ਦੇ ਖਿਲਾਫ ਬਿਲਕੁਲ ਨਹੀਂ ਸੀਗੇ। ਚੰਗੇ ਪੱਤਰਕਾਰਾਂ ਦਾ ਮੈਂ ਸਤਿਕਾਰ ਕਰਦਾ ਹਾਂ, ਸਾਰਾ ਸਮਾਜ ਸਤਿਕਾਰ ਕਰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਬ ਰਜਿਸਟਰਾਰ ਚਰਨਪ੍ਰੀਤ ਸਿੰਘ, ਪਟਿਆਲਾ। ਪਿਛਲੇ ਦਿਨਾਂ ਤੋਂ ਕੁਝ ਕੰਟਰੋਵਰਸੀ ਚੱਲ ਰਹੀ, ਮੇਰੇ ਖਿਲਾਫ ਸੋਸ਼ਲ ਮੀਡੀਆ ਤੇ ਕਾਫੀ ਦੁਸ਼ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਮੇਰੀ ਇੱਕ ਕਮੈਂਟ ਨੂੰ ਮਿਸਇੰਟਰਪ੍ਰੀਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਪੱਤਰਕਾਰਾਂ ਦੇ ਬਾਰੇ ਗੱਲ ਹੋਈ ਸੀ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਪੱਤਰਕਾਰੀ ਇੱਕ ਬੜਾ ਹੀ ਚੰਗਾ ਪੇਸ਼ਾ ਹੈ, ਜਿਹਦਾ ਕਿ ਸਮਾਜ ਦੇ ਵਿੱਚ ਅਹਿਮ ਯੋਗਦਾਨ ਹੈ, ਜੇ ਇਹ ਚੰਗੀ ਤਰ੍ਹਾਂ ਕੀਤਾ ਜਾਵੇ, ਸਹੀ ਢੰਗ ਨਾਲ। ਪਰੰਤੂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕੁਝ ਕੁ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਇਸ ਪੇਸ਼ੇ ਨੂੰ ਬਦਨਾਮ ਕੀਤਾ ਹੋਇਆ। ਸੋ ਮੈਂ ਇਹ ਕਲੈਰੀਫਿਕੇਸ਼ਨ ਦੇਣਾ ਚਾਹਾਂਗਾ ਕਿ ਮੇਰੇ ਜਿਹੜੇ ਕਮੈਂਟਸ ਨੇ, ਉਹ ਸਾਰੇ ਪੱਤਰਕਾਰਾਂ ਦੇ ਖਿਲਾਫ ਬਿਲਕੁਲ ਨਹੀਂ ਸੀਗੇ। ਚੰਗੇ ਪੱਤਰਕਾਰਾਂ ਦਾ ਮੈਂ ਸਤਿਕਾਰ ਕਰਦਾ ਹਾਂ, ਸਾਰਾ ਸਮਾਜ ਸਤਿਕਾਰ ਕਰਦਾ ਹੈ।